ਮੈਂ ਸੋਚ ਲਿਆ ਹੁਣ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬੂਟੇ ਹੀ ਲਾਉਣੇ ਆ ਜੀ।
ਇਹ ਬੂਟੇ ਤੁਸੀਂ Free ਲਾਉਂਦੇ ਫਿਰ?
ਹਾਂਜੀ, ਬਿਲਕੁਲ ਹੀ ਭਾਜੀ Free ਆ, ਹਾਂ, ਨਹੀਂ ਨਹੀਂ, ਕੋਈ ਬੂਟੇ ਆਪ ਪਾਲੀ ਦੇ ਆ ਜੀ।
ਕੋਈ ਪੈਸਾ ਨਹੀਂ ਲੈਣਾ? ਤੇ ਬੂਟੇ ਕਿੱਥੋਂ ਲਿਆਉਂਦੇ ਜੀ? ਆਪ ਤਿਆਰ ਕਰਦੇ?
ਹਾਂਜੀ, ਆਪ ਵੀ ਤਿਆਰ ਕਰੀ।
ਸੜਕਾਂ ਤੋਂ ਬੀਜ ਇਕੱਠਾ ਕਰਦੇ?
ਹਾਂਜੀ, ਕੁਛ ਮੈਨੂੰ ਜਿਹੜੀ ਮੈਨੂੰ ਕੋਈ ਸੇਵਾ ਦੇ ਦਿੰਦਾ, ਉਹਦੇ ਮੈਂ ਥੋੜ੍ਹੇ ਜਿਹੇ ਪ੍ਰਾਈਵੇਟ ਇੱਕ ਨਰਸਰੀ ਤੋਂ ਬੂਟੇ ਲੈ ਲੈਂਦਾ ਜੀ।
ਅੱਛਾ, ਜਿਹੜੇ ਪੈਸੇ ਦਿੰਦੇ ਲੋਕੀ ਉਹਦੇ ਵੀ ਬੂਟੇ ਲੈ ਆਉਂਦੇ?
ਹਾਂਜੀ।
ਉਹਦੇ ਵੀ ਬੂਟੇ ਮੁੱਲ ਲੈ ਕੇ?
ਹਾਂਜੀ, ਹਾਂਜੀ।
ਤੇ ਲਾ ਕੇ Free ਆਉਂਦੇ ਹੋ?
ਹਾਂਜੀ, ਹਾਂਜੀ, Free.
ਤੇ ਸਾਰਾ ਕੁਝ Free ਕਰਦੇ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਮੈਂ ਖੇਮਕਰਨ ਤੱਕ ਬੂਟੇ ਲਾਏ ਆ ਜੀ, ਘਰਿਆਲਾ ਕੱਲ੍ਹ ਮੈਂ ਲਾ ਕੇ ਆਇਆ ਜੀ ਤਲਵੰਡੀ ਸੋਭਾ ਸਿੰਘ ਦੇ ਗੁਰਦੁਆਰੇ ਤੇ ਉੱਥੇ ਬਾਬਾ ਲੱਛੀ ਰਾਮ ਦਾ ਗੁਰਦੁਆਰਾ, ਉੱਥੇ ਮੈਂ ਕੱਲ੍ਹ ਲਾ ਕੇ ਆਇਆ ਜੀ ਬੂਟੇ।
ਹੁਣ ਤੱਕ ਕਿੰਨੇ ਕੁ ਬੂਟੇ ਲਾ ਚੁੱਕੇ ਹੋ?
ਮੈਂ 9000 ਦੇ ਤਕਰੀਬ ਮੈਂ ਪਹੁੰਚ ਹੀ ਚੱਲਿਆ ਜੀ।
9000 ਬੂਟਾ।
ਹਾਂਜੀ।
ਤੇ ਉਹ ਬੂਟੇ ਵੇਖਿਆ ਮੁੜ ਕੇ ਜਾ ਕੇ, ਉਹ ਰੁੱਖ ਬਣੇ ਕਿ?
ਹਾਂਜੀ, ਹਾਂਜੀ, ਬਹੁਤ ਵਧੀਆ ਰੁੱਖ ਜਾਣੀ ਕਿ ਚੱਲਦੇ ਪਏ ਆ ਆਪਣੇ ਰੁੱਖ।
ਚੱਲਦੇ ਰੁੱਖ।
ਹਾਂਜੀ, ਮੇਰੀਆਂ ਵੀਡੀਓ ਵੇਖ ਕੇ ਪ੍ਰਧਾਨ ਅਨੂ ਸ਼ਰਮਾ ਜੀ ਨੇ, ਤੇ ਉਹਨਾਂ ਨੇ ਮੈਨੂੰ ਜਾਣੀ ਕਿ ਘਰ ਦਾ ਰਾਸ਼ਨ ਮੇਰਾ ਜਿਹੜਾ ਉਹ ਦਿੰਦੇ ਆ ਜੀ।
ਅੱਛਾ, ਘਰ ਦਾ ਰਾਸ਼ਨ ਕੋਈ ਸਮਾਜ ਸੇਵੀ ਸੰਸਥਾ ਦੇ ਦਿੰਦੀ?
ਹਾਂਜੀ, ਹਾਂਜੀ, ਦਿੰਦੇ ਆ।
ਅੱਛਾ।
ਰੁੱਖ ਨੂੰ ਅੱਗ ਨਾ ਲਾਇਆ ਕਰੋ, ਜਿਹੜਾ ਕੱਖ ਕੰਡਾ ਹੁੰਦਾ ਉਹ ਪਾਸੇ ਕਰਕੇ ਸਾੜ ਦਿਆ ਕਰੋ ਤੇ ਬੂਟਾ ਜਿਹੜਾ ਆਪਣਾ ਬਚ ਜਾਵੇ ਤੇ ਥੋੜ੍ਹੀ ਜਿਹੀ ਮਿਹਨਤ ਕਰ ਲਿਆ ਕਰੋ। ਜੇ ਮੰਨ ਕੇ ਚੱਲੋ ਨਹੀਂ ਕਰ ਸਕਦੇ ਤੇ ਉਹਦੇ ਬਾਰੇ ਮੇਰੇ ਵਰਗੇ ਬੰਦੇ ਨੂੰ ਸੱਦੋ ਤੇ ਮੈਂ ਕਰ ਦੇਵਾਂ, ਤੇ ਬੂਟਾ ਨਹੀਂ ਆਪਾਂ ਸਾੜਨਾ। ਕਿ ਰੇਹੜੀ ਰੱਖੀ ਆ, ਮੈਂ ਪਿੰਡ ਪਿੰਡ ਜਾਂਦਾ ਰਹਿੰਦਾ, ਸਾਰੇ ਪਿੰਡਾਂ ਦੇ ਵਿੱਚ।
ਡਰੰਮ ਵੀ ਰੱਖਿਆ ਪਾਣੀ?
ਹਾਂਜੀ, ਡਰੰਮ ਜਾਣੀ ਕਿ ਭਾਜੀ ਮੈਂ ਬੂਟੇ ਇਕੱਲੇ ਮੈਂ ਲਾਉਂਦਾ ਨਹੀਂ ਗਾ, ਨਾਲ ਉਹਨਾਂ ਦੀ ਮੈਂ ਦੇਖਭਾਲ ਵੀ ਕਰਦਾ। ਇਹ ਡਰੰਮ ਰੱਖਿਆ, ਬਾਲਟੀ ਵਿੱਚ ਆ ਜੀ।
ਜੀ।
ਤੇ ਇਹਨਾਂ ਦੇ ਵਿੱਚ ਹੀ ਜਾਣੀ ਕਿ ਮੈਂ ਪਾਣੀ ਵਿੱਚ ਆ ਤੇ ਮੈਂ ਬੂਟੇ ਵੇਖਦਾ ਰਹਿੰਦਾ। ਦੁਬਈ ਦੇ ਵਿੱਚ ਜਾਣੀ ਕਿ ਉਹਨਾਂ ਨੇ ਆਪਣੇ ਪੰਜਾਬ ਦੇ ਵਿੱਚੋਂ ਮਿੱਟੀ ਖੜ ਕੇ ਉਹਨਾਂ ਨੇ ਟੈਂਪਰੇਚਰ ਆਪਦਾ 30 ਤੱਕ ਲੈ ਗਏ ਆ।
ਜੀ।
ਤੇ ਆਪਣੇ ਕੋਲ ਖੁਦ ਬਾਬੇ ਨਾਨਕ ਨੇ ਸਭ ਕੁਝ ਦਿੱਤਾ, ਇੱਥੋਂ ਹੀ ਜਾਣੀ ਕਿ ਦਿੱਤਾ।
ਹਾਂ, ਬਿਲਕੁਲ।
ਦਿੱਤਾ। ਤੇ ਆਪਾਂ ਜਾਣੀ ਕਿ ਆਪਾਂ ਖੁਦ ਆਪਾਂ ਇੱਥੇ ਨਹੀਂ ਬੂਟੇ ਲਗਾ ਸਕਦੇ।
ਆਹ ਕੀ ਚੀਜ਼ ਹੈ?
ਇਹ ਭਾਜੀ ਕਰੇਰ ਦਾ ਹੈ।
ਅੱਛਾ।
ਇਹ ਫਲੀ ਉਹਦੀ, ਇਹ ਬੂਟੇ ਛਾਂਦਾਰ ਵੀ ਆ ਤੇ ਫੁੱਲਦਾਰ ਵੀ ਬੂਟੇ ਆ।
ਇਹਦੇ ਵਿੱਚੋਂ ਬੀਜ ਕੱਢ ਕੇ ਬੂਟੇ ਤਿਆਰ
ਹਾਂਜੀ, ਹਾਂਜੀ, ਇਹਦੇ ਚੋਂ ਆਪਾਂ ਬੀਜ ਕੱਢ ਕੇ ਤੇ ਬੂਟੇ ਆਪਾਂ ਤਿਆਰ ਕਰਨੇ ਆ।
ਬੂਟੇ ਆਪ ਤਿਆਰ ਕਰਦੇ ਹੋ, ਠੀਕ ਹੈ। ਬਾਈ ਜੀ, ਪਹਿਲੇ ਆਪਣਾ ਨਾਂ ਦੱਸ ਦਿਓ ਤੇ ਪਿੰਡ ਦਾ ਨਾਂ ਦੱਸ ਦਿਓ।
ਨਾਮ ਮੇਰਾ ਸੰਤੋਖ ਸਿੰਘ ਹੈ ਭਾਜੀ।
ਹਾਂ।
ਪਿੰਡ ਮੇਰਾ ਕਲਸੀਆਂ ਕਲਾਂ ਜੀ।
ਜੀ, ਇਹ ਬੂਟੇ ਲਾਉਣ ਦਾ ਸਿਲਸਿਲਾ ਕਦੋਂ ਦਾ ਸ਼ੁਰੂ ਹੋਇਆ ਹੈ ਤੇ ਕਿਵੇਂ ਮਨ 'ਚ ਸ਼ੌਂਕ ਆਇਆ?
ਇਹ ਭਾਜੀ ਪਹਿਲਾਂ ਮੈਂ ਬੂਟੇ ਲਾਉਣਾ ਹੁੰਦਾ ਹਾਂ, 2008 ਦੇ ਵਿੱਚ ਬੂਟੇ ਲਾਏ ਸੀ ਮੈਂ ਪਿੰਡ ਦੇ ਸਕੂਲ ਦੇ ਵਿੱਚ। ਉੱਥੇ ਸਾਗਵਾਨ ਦੇ ਬੂਟੇ ਲਾਏ ਸੀ, ਬਹੁਤ ਹੁਣ ਵੀ ਜਾਣੀ ਕਿ ਵੱਡੇ ਵੱਡੇ ਹੋਏ ਆ।
ਸਾਗਵਾਨ ਦੇ?
ਹਾਂਜੀ, ਸਾਗਵਾਨ ਦੇ ਬੂਟੇ ਪਿੰਡ ਕਲਸੀਆਂ ਕਲਾਂ ਦੇ ਵਿੱਚ ਲਾਏ ਸੀ। ਉਹ ਹੀ ਮੈਨੂੰ ਸਨਮਾਨਿਤ ਮਿਲਦਾ ਹੁੰਦਾ ਸੀ। ਇਹ ਮਾਸਟਰ ਦਿੰਦੇ ਹੁੰਦੇ ਸੀ, ਸਰਦਾਰ ਚਰਨਜੀਤ ਸਿੰਘ ਟੀਚਰ ਹੀ ਸਾਡੇ, ਉਹ ਮੈਨੂੰ ਦਿੰਦੇ ਹੁੰਦੇ ਸੀ ਸਨਮਾਨਿਤ। ਤੇ ਹੁਣ ਜਾਣੀ ਕਿ ਪਿਛਲੇ ਸਾਲ ਜਾਣੀ ਕਿ ਬੜੀ ਜ਼ਿਆਦਾ ਗਰਮੀ ਹੋਈ। ਮੈਂ ਇੱਕ ਬੇਰੁਜ਼ਗਾਰ ਬੈਠਾ, ਘਰੇ ਬੈਠਾ ਹਾਂ ਤੇ ਕੋਈ ਮੇਰੇ ਕੋਲ ਕੰਮ ਨਹੀਂ ਹੈਗਾ।
ਹਾਂ।
ਤੇ ਮੈਂ ਮੁੜ ਕੇ ਇਹ ਸੋਚਿਆ ਨਾ, ਮਹਾਂ ਆਪਦੀ ਜ਼ਿੰਦਗੀ ਦੇ ਵਿੱਚ ਬੂਟੇ ਹੀ ਜਾਣੀ ਕਿ ਲਾ ਲਈਏ।
ਹਾਂ।
ਤੇ ਬੂਟੇ ਮੈਂ ਲਾਉਂਦਾ ਰਿਹਾ, ਬੋਹੜ ਲਾ ਤੇ ਵੱਡੇ ਵੱਡੇ।
ਹਾਂ।
ਤੇ ਫਿਰ ਇੱਕ ਵੀਰ ਨੇ ਆਪਣੀ ਇੱਕ ਵੀਡੀਓ ਬਣਾ ਦਿੱਤੀ, ਮੇਰੇ ਬੋਹੜ ਲਾਉਂਦੇ ਨੇ, ਵੱਡਾ ਤਕੜਾ ਬੋਹੜ ਲਾਉਂਦਿਆਂ ਨੂੰ। ਉਹਨੇ ਇੱਕ ਵੀਡੀਓ ਬਣਾ ਦਿੱਤੀ ਤੇ ਉਹਦੇ ਕਰਕੇ ਹੁਣ ਮੈਂ ਜਾਣੀ ਕਿ ਇਹ ਸੋਚ ਲਿਆ ਵੀਡੀਓ ਆਪਣੀ ਬਹੁਤ ਜ਼ਿਆਦਾ ਜ਼ਿਆਦਾ ਚੱਲ ਗਈ ਤੇ ਉਹਦੇ ਕਾਰਨ ਮੈਂ ਸੋਚ ਲਿਆ ਹੁਣ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬੂਟੇ ਹੀ ਲਾਉਣੇ ਆ ਜੀ।
ਬੂਟੇ ਲਾਉਣੇ ਆ।
ਹਾਂਜੀ।
ਇਹ ਤੁਸੀਂ ਦੱਸਿਆ ਵੀ ਇਹ ਬੂਟੇ ਤੁਸੀਂ Free ਲਾਉਂਦੇ ਫਿਰ?
ਹਾਂਜੀ, ਬਿਲਕੁਲ ਹੀ ਭਾਜੀ Free ਆ, ਹਾਂ, ਨਹੀਂ ਨਹੀਂ, ਕੋਈ ਬੂਟੇ ਆਪ ਪਾਲੀ ਦੇ ਆ ਜੀ।
ਕੋਈ ਪੈਸਾ ਨਹੀਂ ਲੈਣਾ? ਤੇ ਬੂਟੇ ਕਿੱਥੋਂ ਲਿਆਉਂਦੇ ਜੀ? ਆਪ ਤਿਆਰ ਕਰਦੇ?
ਹਾਂਜੀ, ਆਪ ਵੀ ਤਿਆਰ ਕਰੀ।
ਸੜਕਾਂ ਤੋਂ ਬੀਜ ਇਕੱਠਾ ਕਰਦੇ?
ਹਾਂਜੀ, ਕੁਛ ਮੈਨੂੰ ਜਿਹੜੀ ਮੈਨੂੰ ਕੋਈ ਸੇਵਾ ਦੇ ਦਿੰਦਾ, ਉਹਦੇ ਮੈਂ ਥੋੜ੍ਹੇ ਜਿਹੇ ਪ੍ਰਾਈਵੇਟ ਇੱਕ ਨਰਸਰੀ ਤੋਂ ਬੂਟੇ ਲੈ ਲੈਂਦਾ ਜੀ।
ਅੱਛਾ, ਜਿਹੜੇ ਪੈਸੇ ਦਿੰਦੇ ਲੋਕੀ ਉਹਦੇ ਵੀ ਬੂਟੇ ਲੈ ਆਉਂਦੇ?
ਹਾਂਜੀ, ਬੂਟੇ ਉਹ ਲਾ ਦਈਦੇ ਜੀ।
ਉਹਦੇ ਵੀ ਬੂਟੇ ਮੁੱਲ ਲੈ ਕੇ?
ਹਾਂਜੀ, ਹਾਂਜੀ।
ਤੇ ਲਾ ਕੇ Free ਆਉਂਦੇ ਜੀ?
ਹਾਂਜੀ, ਹਾਂਜੀ, Free.
ਤੇ ਸਾਰਾ ਕੁਝ Free ਕਰਦੇ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਇੱਕ ਮੇਰੀਆਂ ਵੀਡੀਓ ਵੇਖ ਕੇ ਪ੍ਰਧਾਨ ਅਨੂ ਸ਼ਰਮਾ ਜੀ ਨੇ, ਹਾਂ, ਤੇ ਉਹਨਾਂ ਨੇ ਮੈਨੂੰ ਜਾਣੀ ਕਿ ਘਰ ਦਾ ਰਾਸ਼ਨ ਮੇਰਾ ਜਿਹੜਾ ਉਹ ਦਿੰਦੇ ਆ ਜੀ।
ਅੱਛਾ, ਘਰ ਦਾ ਰਾਸ਼ਨ ਕੋਈ ਸਮਾਜ ਸੇਵੀ ਸੰਸਥਾ ਦੇ ਦਿੰਦੀ?
ਹਾਂਜੀ, ਹਾਂਜੀ, ਦਿੰਦੇ ਆ।
ਅੱਛਾ। ਹਾਂਜੀ। ਉਹ ਤੋਂ ਇਲਾਵਾ ਵੀ ਚਲੋ ਰਾਸ਼ਨ ਤਾਂ ਮਿਲ ਗਿਆ, ਕਈ ਵਾਰੀ ਘਰਾਂ ਦੇ ਖਰਚੇ ਬੜੇ ਹੁੰਦੇ ਆ, ਕੋਈ ਦੁੱਧ ਦਾ, ਕੋਈ ਚਾਹ ਦਾ, ਕੋਈ ਖੰਡ ਦਾ, ਕਿਤੇ ਬੰਦਾ ਕੋਈ ਚੀਜ਼ ਖਾਣ ਨੂੰ ਜੀ ਕਰ ਆਉਂਦਾ, ਉਹਦੇ ਵਾਸਤੇ ਪੈਸਾ ਕਿੱਥੋਂ ਆਉਂਦਾ?
ਉਹਦੇ ਵਾਸਤੇ ਮੇਰੇ ਇੱਕ ਘਰ ਦੇ ਆ, ਉਹ ਜ਼ਿਮੀਂਦਾਰਾਂ ਦਾ ਘਰੇ ਕੰਮ ਕਰਦੀ, ਉਹ ਜ਼ਿਮੀਂਦਾਰਾਂ ਦਾ ਕੰਮ ਕਰਦੇ ਆ ਤੇ ਫੇਰ ਜਾਣੀ ਕਿ ਮੈਂ
ਤੁਸੀਂ ਦੱਸਣ ਡਏ ਵੀ ਉਹਨਾਂ ਨੇ ਦਿਹਾੜੀ ਕਰਕੇ ਆਏ, 800 ਰੁਪਇਆ ਲੈ, ਤੁਸੀਂ ਉਹਦੇ ਬੂਟੇ ਲਾ
ਉਹਨਾਂ ਨੇ ਕੁਝ ਕੰਮ ਕਰਕੇ ਵੀ ਨਾਲ ਤੇ ਉਹਨਾਂ ਨੇ 800 ਰੁਪਈਆ ਲਿਆਂਦਾ ਉਹਨਾਂ ਨੇ। ਅੱਛਾ। ਝੋਨਾ ਲਾਇਆ ਸੀ ਉਹਨਾਂ ਨੇ ਤੇ ਮੈਂ ਫਿਰ 500 ਰੁਪਈਏ ਤੇ ਉਹਨਾਂ ਦੇ ਵੀ ਵਿੱਚੋਂ ਪੈਸੇ ਬੂਟੇ ਹਾਂਜੀ, ਉਹਨਾਂ ਦੇ ਵੀ ਲਾ।
ਉਹਦੇ ਬੂਟੇ ਲਾਤੇ? ਅੱਛਾ, ਫਿਰ ਘਰ ਵਾਲਿਆਂ ਦਾ ਰਿਸਪੌਂਸ ਕਿੱਦਾਂ ਦਾ? ਘਰ ਵਾਲੇ ਕਰਦੇ ਤੁਹਾਡਾ ਸਪੋਰਟ ਕਰਦੇ ਵੀ ਚੰਗੀ ਗੱਲ ਆ ਵੀ ਉਹਨਾਂ ਦੇ ਪੈਸੇ ਵੀ ਤੁਸੀਂ ਉੱਧਰ ਲਾ ਦਿੰਦੇ ਹੋ?
ਭਾਜੀ, ਘਰ ਵਾਲੇ ਮੇਰੇ ਉਹ ਆਂਹਦੇ ਵੱਧ ਚੜ੍ਹ ਕੇ ਆਪਾਂ ਬੂਟੇ ਲਾਈਏ ਤੇ ਵਾਤਾਵਰਨ ਬਚਾਈਏ। ਅੱਛਾ। ਮੇਰੇ ਘਰਦਿਆਂ ਦਾ ਵੀ ਬਹੁਤ ਜ਼ਿਆਦਾ ਮੈਨੂੰ ਸਹਿਯੋਗ ਆ ਜੀ।
ਕਿੰਨੇ ਪਰਿਵਾਰ ਚ ਕੌਣ ਕੌਣ ਜੇ?
ਇਹ ਦੋ ਮੁੰਡੇ ਮੇਰੇ, ਇੱਕ ਗੁੜੀਆ, ਇੱਕ ਘਰ ਵਾਲੇ।
ਮੁੰਡੇ ਕਰਦੇ ਆ?
ਮੁੰਡੇ ਅਜੇ ਛੋਟੇ ਆ ਬਿਲਕੁਲ ਜੀ।
ਛੋਟੇ ਆ। ਹਾਂਜੀ। ਗੁੜੀਆ ਵੀ ਛੋਟੀ ਆ?
ਹਾਂਜੀ, ਗੁੜੀਆ ਵੀ ਛੋਟੀ।
ਤੇ ਕਮਾਈ ਦਾ ਸਾਧਨ ਤੁਸੀਂ ਦੋਵੇਂ ਜੇ ਆਪ ਹੀ?
ਹਾਂਜੀ, ਹਾਂਜੀ।
ਅੱਛਾ। ਹਾਂਜੀ। ਤੇ ਤੁਸੀਂ ਸਾਰੀ ਦਿਹਾੜੀ ਬੂਟੇ ਲਾਉਂਦੇ ਹੋ ਤੇ ਫਿਰ ਕੋਈ ਪੈਸਾ ਧੇਲਾ ਕੋਈ ਨਹੀਂ ਦਿੰਦਾ ਕੋਈ?
ਕੁਛ ਮੰਨ ਲਾ ਦੇ ਦਿੰਦੇ, ਸੇਵਾ ਦੇ ਹੀ ਦਿੰਦੇ ਆ ਜੀ। ਅੱਛਾ, ਵੇਖ ਕੇ ਜਦੋਂ ਹਾਂਜੀ, 150 ਮਿਲ ਹੀ ਜਾਂਦਾ ਤੇ ਉਹਦੇ ਫਿਰ।
150। ਹੁਣ ਤੱਕ ਸਭ ਤੋਂ ਵੱਡਾ ਇਨਾਮ ਕਿਹੜਾ ਮਿਲਿਆ ਵੀ ਜਾਂ ਕਿਸੇ ਨੇ ਸਨਮਾਨਿਤ ਕੀਤਾ ਹੋਵੇ 1100 ਨਾਲ, 1000 ਨਾਲ, 1500 ਨਾਲ?
ਹਾਂਜੀ, ਸਾਡੇ ਨਗਰ ਦੇ ਵਿੱਚ IT college ਵਾਲਿਆਂ ਨੇ ਮੈਨੂੰ ਕੀਤਾ, ਸਨਮਾਨਿਤ ਕੀਤਾ ਸੀ। ਅੱਛਾ। 1100 ਰੁਪਈਏ ਦਾ ਕੀਤਾ ਸੀ।
1100 ਰੁਪਈਏ ਦਾ।
ਹਾਂਜੀ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਸਾਲ ਹੀ ਹੋ ਗਿਆ ਜੀ।
ਸਾਲ ਹੋ ਗਿਆ।
ਹਾਂਜੀ।
ਤੇ ਕਿੰਨੇ ਕੁ ਏਰੀਏ 'ਚ ਤੁਸੀਂ ਘੁੰਮਦੇ ਜੇ ਬੂਟੇ ਲਾਉਣ ਵਾਸਤੇ?
ਇਹ ਮੈਂ ਖੇਮਕਰਨ ਤੱਕ ਬੂਟੇ ਲਾਏ ਆ ਜੀ, ਘਰਿਆਲਾ, ਕੱਲ੍ਹ ਮੈਂ ਲਾ ਕੇ ਆਇਆ ਜੀ ਤਲਵੰਡੀ ਸੋਭਾ ਸਿੰਘ ਦੇ ਗੁਰਦੁਆਰੇ ਤੇ ਉੱਥੇ ਬਾਬਾ ਲੱਛੀ ਰਾਮ ਦਾ ਗੁਰਦੁਆਰਾ, ਉੱਥੇ ਮੈਂ ਕੱਲ੍ਹ ਲਾ ਕੇ ਆਇਆ ਜੀ ਬੂਟੇ। ਹਾਂਜੀ।
ਅੱਛਾ, ਤੁਸੀਂ ਬਹੁਤ ਮਿਹਨਤ ਕਰ ਰਹੇ ਹੋ, ਹੈ ਨਾ, ਬਹੁਤ ਵਧੀਆ ਕਾਰਜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਲਈ ਸਾਹ ਪੈਦਾ ਕਰ ਰਹੇ ਹੋ, ਹੈ ਨਾ? ਪਰ ਕੁਝ ਲੋਕ ਐਸੇ ਵੀ ਹੈਗੇ ਨੇ ਜਿਹੜੇ ਬੂਟਾ ਵੱਢਣ ਲੱਗਿਆਂ ਜਾਂ ਬੂਟੇ ਨੂੰ ਸਾੜਨ ਲੱਗਿਆਂ ਸੋਚਦੇ ਤੱਕ ਨਹੀਂ। ਕੋਈ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਆ, ਆਪਾਂ ਇੱਕ ਰੁੱਖ ਨੂੰ ਅੱਗ ਨਾ ਲਾਇਆ ਕਰੋ, ਜਿਹੜਾ ਕੱਖ ਕੰਡਾ ਹੁੰਦਾ ਉਹ ਪਾਸੇ ਕਰਕੇ ਸਾੜ ਦਿਆ ਕਰੋ ਤੇ ਬੂਟਾ ਜਿਹੜਾ ਆਪਣਾ ਬਚ ਜਾਵੇ। ਤੇ ਥੋੜ੍ਹੀ ਜਿਹੀ ਮਿਹਨਤ ਕਰ ਲਿਆ ਕਰੋ। ਜੇ ਮੰਨ ਕੇ ਚੱਲੋ ਨਹੀਂ ਕਰ ਸਕਦੇ ਤੇ ਉਹਦੇ ਬਾਰੇ ਮੇਰੇ ਵਰਗੇ ਬੰਦੇ ਨੂੰ ਸੱਦੋ ਤੇ ਮੈਂ ਕਰ ਦੇਵਾਂ, ਤੇ ਬੂਟਾ ਨਹੀਂ ਆਪਾਂ ਸਾੜਨਾ।
ਬੂਟਾ ਨਹੀਂ ਸਾੜਨਾ।
ਹਾਂਜੀ, ਮੇਰਾ ਨੰਬਰ ਲੈ ਲਓ ਤੇ ਮੈਨੂੰ ਫੋਨ ਕਰੋ, ਜਿੱਥੇ ਬੂਟੇ ਜ਼ਿਆਦੇ ਆ ਉੱਥੇ ਮੈਂ Free ਸੇਵਾ ਕਰਕੇ ਆਊਂਗਾ, ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦਾ, ਪਰ ਆਪਾਂ ਬੂਟੇ ਬਚਾਈਏ। ਹਾਂਜੀ।
ਇਹ ਤੁਹਾਡੇ ਮਨ 'ਚ ਸ਼ੌਂਕ ਆਇਆ ਕਿੱਥੋਂ, ਕਿਵੇਂ ਤੁਹਾਡੇ ਮਨ 'ਚ ਜਾਗੀ ਇਹ ਗੱਲ?
ਇਹ ਭਾਜੀ, ਜਦੋਂ ਮੈਂ ਘਰੇ ਬੈਠਾ ਹਾਂ ਨਾ, ਵਿਹਲਾ ਬੈਠਾ ਘਰੇ ਮੈਂ, ਕੋਈ ਮੇਰੇ ਕੋਲ ਕੰਮ ਨਹੀਂ ਹੈਗਾ, ਤੇ ਮੁੜ ਕੇ ਮੈਂ ਫਿਰ ਜਾਣੀ ਕਿ ਇਹੋ ਏਸੇ ਸੇਵਾ ਲਈ।
ਕਈ ਵਾਰੀ ਨਾ ਬੰਦਾ ਕਿਸੇ ਨੂੰ ਵੇਖ ਕੇ ਵੀ ਕਰ ਲੈਂਦਾ, ਕੋਈ ਕਿਸੇ ਹੋਰ ਸਮਾਜ ਸੇਵੀ ਨੂੰ ਵੇਖਿਆ ਹੋਵੇ ਵੀ ਯਾਰ ਜੇ ਉਹ ਬੂਟੇ ਲਾਉਂਦਾ ਤੇ ਮੈਂ ਵੀ ਲਾਵਾਂ।
ਨਹੀਂ ਭਾਜੀ, ਆਪਾਂ ਕਿਸੇ ਵੱਲੇ ਨਹੀਂ ਵੇਖਿਆ।
ਆਪਣੀ ਮਰਜ਼ੀ ਕੀਤੀ।
ਆਪਣੀ ਮਰਜ਼ੀ ਨਾਲ।
ਅੱਛਾ।
ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਫਿਰ?
ਹਾਂਜੀ, ਗੁਜ਼ਾਰਾ ਚਲੋ ਮਾਲਕ ਸੱਚੇ ਪਾਤਸ਼ਾਹ ਕਰੀ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਲੋਕ ਜਿੱਦਾਂ ਤੁਸੀਂ ਬੂਟੇ ਲਾ ਕੇ ਆਉਂਦੇ ਹੋ, ਕੋਈ 100-50 ਦਿੰਦਾ, ਉਹਦੇ ਨਾਲ ਹੀ ਕੰਮ
ਹਾਂਜੀ, ਹਾਂਜੀ, ਉਹਦੇ ਨਾਲ ਹੀ।
ਕੋਈ ਅਪੀਲ ਕਰਨੀ ਚਾਹੋਗੇ ਸੰਗਤਾਂ ਨੂੰ, ਆਪਣਾ ਜਿਹੜੇ ਤੁਹਾਡੇ ਬੂਟੇ ਜਿਹੜੇ ਲਵਾਉਣਾ ਚਾਹੁੰਦੇ ਆ?
ਮੈਂ ਤੇ ਇਹੋ ਭਾਜੀ ਅਪੀਲ ਕਰਦਾ, ਆਪਾਂ ਵੱਧ ਚੜ੍ਹ ਕੇ ਬੂਟੇ ਲਾਈਏ। ਤੇ ਜਿੰਨੇ ਵੀ ਜਾਣੀ ਕਿ ਲੱਗਦੇ, ਗਰਮੀ ਹੁਣ ਜਾਣੀ ਕਿ 47 ਡਿਗਰੀ ਦੇ ਤਾਪਮਾਨ ਜਾ ਰਿਹਾ। ਤੇ ਆਪਾਂ ਜਾਣੀ ਕਿ ਹੁਣ ਦੁਬਈ ਦੇ ਵਿੱਚ ਜਾਣੀ ਕਿ ਉਹਨਾਂ ਨੇ ਆਪਣੇ ਪੰਜਾਬ ਦੇ ਵਿੱਚੋਂ ਮਿੱਟੀ ਖੜ ਕੇ ਉਹਨਾਂ ਨੇ ਟੈਂਪਰੇਚਰ ਆਪਦਾ 30 ਤੱਕ ਲੈ ਗਏ ਆ। ਜੀ। ਤੇ ਆਪਣੇ ਕੋਲ ਖੁਦ ਬਾਬੇ ਨਾਨਕ ਨੇ ਸਭ ਕੁਝ ਦਿੱਤਾ, ਇੱਥੋਂ ਹੀ ਜਾਣੀ ਕਿ ਦਿੱਤਾ। ਹਾਂ, ਦਿੱਤਾ। ਬਿਲਕੁਲ। ਤੇ ਆਪਾਂ ਜਾਣੀ ਕਿ ਆਪਾਂ ਖੁਦ ਆਪਾਂ ਇੱਥੇ ਨਹੀਂ ਬੂਟੇ ਲਗਾ ਸਕਦੇ।
ਹਾਂ, ਇੱਕ ਚੀਜ਼ ਹੋਰ ਹੈ ਵੀ ਲੋਕਾਂ ਨੇ 40-40 ਹਜ਼ਾਰ ਦਾ, 50-50 ਹਜ਼ਾਰ ਦਾ AC ਤੇ ਘਰ ਲਾ ਲਿਆ, ਪਰ 40 ਰੁਪਈਆਂ ਦਾ ਬੂਟਾ ਲੈ ਕੇ ਨਹੀਂ ਲਾਉਂਦੇ।
ਨਹੀਂ ਜੀ, ਇਹ ਗੱਲ ਤੁਹਾਡੀ ਸੱਚੀ ਹੈ ਜੀ।
ਹੈ ਨਾ? ਹਾਂਜੀ। ਕੁਝ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਮੈਂ ਇਹਨਾਂ ਨੂੰ ਇਹੋ ਕਹਿਣਾ ਚਾਹੁੰਦਾ, ਹਾਂ, ਤੇ ਜਾਣੀ ਕਿ ਆਪਾਂ ਬੂਟੇ ਲਾਈਏ, ਬੂਟੇ ਵੀ, ਚਲੋ AC ਵੀ ਚਲੋ ਲਾਏ ਆ, ਹਾਂ, ਤੇ ਆਪਾਂ ਨਾਲ ਨਾਲ ਬੂਟੇ ਵੀ ਆਪਾਂ ਲਾਈਏ, ਤੇ AC ਨੂੰ ਆਪੇ ਆਟੋਮੈਟਿਕ ਜਦੋਂ ਆਪਾਂ ਨੂੰ ਠੰਡ ਆਉਣ ਡਈ, ਆਪਾਂ AC ਨੂੰ ਆਪੇ, AC ਆਪਾਂ ਫਿਰ ਆਪਾਂ ਲਾਉਣੇ ਮਤਲਬ ਘਟ ਜਾਣੇ ਆਪੇ ਆਟੋਮੈਟਿਕ ਹੀ।
ਹਾਂ, ਵੀ ਬੂਟੇ ਵੱਧ ਤੋਂ ਵੱਧ
ਹਾਂਜੀ, ਬੂਟੇ ਆਪਾਂ ਜਦੋਂ ਲਾ ਦਿੱਤੇ ਤੇ AC ਘਟ ਜਾਣੇ।
ਹਾਂ, ਬਹੁਤ ਭਗਤ ਬੰਦਾ ਜੀ, ਆਪਾਂ ਇਹਦੀ ਗੱਲਬਾਤ ਤੋਂ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਬੜੀ ਵੱਡੀ ਸੇਵਾ ਹੈ। ਹੁਣ ਤੱਕ ਕਿੰਨੇ ਕੁ ਬੂਟੇ ਲਾ ਚੁੱਕੇ ਹੋ?
ਮੈਂ 9000 ਦੇ ਤਕਰੀਬ ਮੈਂ ਪਹੁੰਚ ਹੀ ਚੱਲਿਆ ਜੀ।
9000 ਬੂਟਾ।
ਹਾਂਜੀ।
ਤੇ ਉਹ ਬੂਟੇ ਵੇਖਿਆ ਮੁੜ ਕੇ ਜਾ ਕੇ, ਉਹ ਰੁੱਖ ਬਣੇ ਕਿ?
ਹਾਂਜੀ, ਹਾਂਜੀ, ਬਹੁਤ ਵਧੀਆ ਰੁੱਖ ਜਾਣੀ ਕਿ ਚੱਲਦੇ ਪਏ ਆ ਆਪਣੇ।
ਚੱਲਦੇ ਰੁੱਖ।
ਹਾਂਜੀ।
ਬਾਅਦ ਚ ਫਿਰ ਪਤਾ ਲੈਣ ਵੀ ਜਾਂਦੇ ਹੋ?
ਹਾਂਜੀ, ਹਾਂਜੀ, ਆਹ ਜਾਣੀ ਕਿ ਰੇਹੜੀ ਰੱਖੀ ਆ, ਮੈਂ ਪਿੰਡ ਪਿੰਡ ਜਾਂਦਾ ਰਹਿਣਾ, ਸਾਰੇ ਪਿੰਡਾਂ ਦੇ ਵਿੱਚ।
ਡਰੰਮ ਵੀ ਰੱਖਿਆ?
ਹਾਂਜੀ, ਡਰੰਮ ਜਾਣੀ ਕਿ ਭਾਜੀ ਮੈਂ ਬੂਟੇ ਇਕੱਲੇ ਮੈਂ ਲਾਉਂਦਾ ਨਹੀਂ ਗਾ, ਨਾਲ ਉਹਨਾਂ ਦੀ ਮੈਂ ਦੇਖਭਾਲ ਵੀ ਕਰਦਾ। ਹਾਂ। ਇਹ ਡਰੰਮ ਰੱਖਿਆ, ਬਾਲਟੀ ਵਿੱਚ ਆ ਜੀ। ਜੀ। ਤੇ ਇਹਨਾਂ ਦੇ ਵਿੱਚ ਹੀ ਜਾਣੀ ਕਿ ਮੈਂ ਪਾਣੀ ਵਿੱਚ ਆ, ਤੇ ਮੈਂ ਬੂਟੇ ਵੇਖਦਾ ਰਹਿਣਾ।
ਆਹ ਇੱਕ ਚੀਜ਼ ਹੋਰ ਨਜ਼ਰ ਆ ਰਹੀ, ਆਹ ਕੀ ਚੀਜ਼ ਆ?
ਇਹ ਭਾਜੀ ਕਲੇਰ ਦਾ ਏ। ਅੱਛਾ। ਇਹ ਫਲੀ ਉਹਦੀ, ਇਹ ਬੂਟੇ ਛਾਂਦਾਰ ਵੀ ਆ ਤੇ ਫੁੱਲਦਾਰ ਵੀ ਬੂਟੇ ਆ।
ਇਹਦੇ ਵਿੱਚੋਂ ਬੀਜ ਕੱਢ ਕੇ ਬੂਟੇ ਤਿਆਰ
ਹਾਂਜੀ, ਹਾਂਜੀ, ਇਹਦੇ ਚੋਂ ਆਪਾਂ ਬੀਜ ਕੱਢ ਕੇ ਤੇ ਬੂਟੇ ਆਪਾਂ ਤਿਆਰ ਕਰਨੇ ਆ।
ਬੂਟੇ ਆਪ ਤਿਆਰ ਕਰਦੇ ਹੋ, ਠੀਕ। ਤੇ ਜਦੋਂ ਨਹੀਂ ਹੁੰਦੇ ਉਦੋਂ ਫਿਰ ਮੁੱਲ ਲਿਆ ਕੇ ਵੀ ਸੋ ਇਹ ਵੀਰ ਆ ਸੰਤੋਖ ਸਿੰਘ ਤੇ ਬੜੀ ਵੱਡੀ ਸੇਵਾ ਕਰ ਰਿਹਾ।
ਹਾਂਜੀ, ਹਾਂਜੀ, ਜਦੋਂ ਨਹੀਂ ਹੁੰਦੇ।
ਤੇ ਮੈਂ ਇੱਕ ਨਾ ਲੋਕਾਂ ਨੂੰ ਅਪੀਲ ਕਰਨੀ ਜ਼ਰੂਰ ਚਾਹੂੰਗਾ ਕਿ ਯਾਰ ਆਪਾਂ 40-40 ਹਜ਼ਾਰ ਦੇ, 50-50 ਹਜ਼ਾਰ ਲਾ ਕੇ ਏਸੀ ਤੇ ਲਾ ਲੈਂਦੇ ਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸੇ ਤਰ੍ਹਾਂ ਏਸੀ ਵੱਧਦੇ ਰਹੇ ਤੇ ਸਾਡਾ ਤਾਪਮਾਨ ਜਿਹੜਾ ਉਹ ਕਿੱਧਰ ਨੂੰ ਜਾਊਗਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਦੋਂ ਤੁਸੀਂ ਬੱਚਿਆਂ ਦੇ ਆਪਣੇ ਜਨਮ ਦਿਨ ਮਨਾਉਂਦੇ ਹੋ ਜਾਂ ਕੋਈ ਧਾਰਮਿਕ ਸਮਾਗਮ ਕਰਾਉਂਦੇ ਹੋ, ਹੁਣ ਜਿਸ ਤਰ੍ਹਾਂ ਹੁਣ ਸ਼ਤਾਬਦੀ ਆਉਣ ਵਾਲੀ ਆ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆਉਣਾ ਹੈ, ਤੇ ਮੈਂ ਸਮਝਦਾ ਵੀ ਜਿੰਨਾ ਆਪਾਂ ਜਨਮ ਦਿਹਾੜਾ ਮਨਾਉਂਦੇ ਆ ਜਾਂ ਮੰਨ ਕੇ ਚੱਲੋ ਆਪਾਂ 100ਵਾਂ ਜਨਮ ਦਿਹਾੜਾ ਮਨਾ ਰਹੇ ਆ ਗੁਰੂ ਨਾਨਕ ਸਾਹਿਬ ਦਾ ਜਾਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਤੇ ਓਨੇ ਬੂਟੇ ਗਿਣ ਕੇ ਆਪਣੇ ਪਿੰਡ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰੀਏ। ਤੇ ਮੈਂ ਸਮਝਦਾ ਵੀ ਐਡੀ ਵੱਡੀ ਸਾਡੀ ਆਬਾਦੀ ਆ, ਤੇ ਜੇ ਹਰ ਬੰਦਾ ਜ਼ਿਆਦਾ ਨਹੀਂ ਤੇ ਮੈਂ ਕਹਿੰਦਾ ਇੱਕ ਇੱਕ ਬੂਟਾ ਤੇ ਜ਼ਰੂਰ ਲਾਵੇ ਯਾਰ, ਇੱਕ ਇੱਕ ਬੂਟਾ ਲਾ ਦਿਓ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਟੈਂਪਰੇਚਰ ਜਿਹੜਾ ਹੁਣ 47, 48 ਡਿਗਰੀ ਚੱਲ ਰਿਹਾ, ਤੇ ਮੈਨੂੰ ਲੱਗਦਾ ਵੀ ਆਪਾਂ 30 ਤੋਂ ਥੱਲੇ ਲਿਆ ਸਕਦੇ ਹਾਂ ਜੇ ਆਪਾਂ ਬੂਟੇ ਲਾਉਣੇ ਸ਼ੁਰੂ ਕਰ ਦਿੱਤੀਏ। ਦੂਜੀ ਗੱਲ ਇਹ ਆ ਵੀ ਡਿਵੈਲਪਮੈਂਟ ਦੇ ਨਾਂ ਤੇ ਸਰਕਾਰਾਂ ਵੱਲੋਂ ਵੱਡੇ ਵੱਡੇ ਪੁਲ ਉਸਾਰੇ ਗਏ, ਵੱਡੀਆਂ ਵੱਡੀਆਂ ਸੜਕਾਂ ਚੌੜੀਆਂ ਕਰ ਲਿੱਤੀਆਂ ਗਈਆਂ, ਸੈਂਕੜੇ ਨਹੀਂ ਲੱਖਾਂ ਬੂਟੇ ਜਿਹੜੇ ਆ, ਵੱਡੇ ਵੱਡੇ ਬੋਹੜ ਜਿਹੜੇ ਮੈਂ 300-300 ਸਾਲ, 400-400 ਸਾਲ ਪੁਰਾਣੇ, ਉਹ ਜਿਹੜੇ ਬੂਟੇ ਆ ਉਹ ਵੱਢ ਵੱਢ ਕੇ ਤੇ ਦੜੇ ਲਾ ਦਿੱਤੇ ਅਸੀਂ, ਢੇਰ ਲਾ ਦਿੱਤੇ, ਪਰ ਅਸੀਂ ਲਾਉਣ ਦਾ ਇੰਤਜ਼ਾਮ ਨਹੀਂ ਕੀਤਾ। ਸਾਰੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਕ ਥੋੜ੍ਹਾ ਜਿਹਾ ਹੱਲਾ ਤੁਸੀਂ ਮਾਰਿਆ ਕਰੋ ਵੀ ਜਿੰਨੇ ਕੁ ਬੂਟੇ ਪੁੱਟਣੇ ਆ, ਓਨੇ ਕੁ ਲਵਾਉਣ ਦੀ ਵੀ ਕੋਸ਼ਿਸ਼ ਕਰਿਆ ਕਰੋ। ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡੇ ਸਿੱਖ ਪ੍ਰਚਾਰਕ ਨੇ, ਉਹਨਾਂ ਨੂੰ ਵੀ ਬੇਨਤੀ ਕਿ ਵਾਤਾਵਰਨ ਬਾਰੇ ਗੁਰਦੁਆਰਿਆਂ ਦੇ ਵਿੱਚ ਜ਼ਰੂਰ ਬੋਲਿਆ ਕਰੋ, ਵਾਤਾਵਰਨ ਬਾਰੇ ਮੀਡੀਆ ਵਾਲੇ ਵੀਰ ਬੋਲਣ, ਵਾਤਾਵਰਨ ਤੇ ਕਿਸਾਨ ਜਥੇਬੰਦੀਆਂ ਐਕਸ਼ਨ ਲੈਣ ਵੀ ਜਿਹੜਾ ਕਿਸਾਨ ਆਪਣੇ ਰੁੱਖ ਨਹੀਂ ਲਾ ਸਕਦਾ, ਉਹਨੂੰ MSP ਮੰਗਣ ਦਾ ਵੀ ਕੋਈ ਹੱਕ ਨਹੀਂ। ਜੇ ਸਾਫ਼ ਸਫਾਈ ਨਹੀਂ ਰੱਖ ਸਕਦੇ ਅਸੀਂ, ਜੇ ਅਸੀਂ ਜ਼ਹਿਰਾਂ ਹੀ ਪੈਦਾ ਕਰਨੀਆਂ, ਆਪਣਾ ਪਾਣੀ ਖਰਾਬ ਕਰ ਲਿਆ, ਤੇ ਉਹ ਫਿਰ ਸਾਨੂੰ ਕਿਸਾਨ ਕਹਾਉਣ ਦਾ ਵੀ ਕੋਈ ਮਤਲਬ ਨਹੀਂ। ਅਸੀਂ ਧਰਤੀ ਬਚਾਉਣੀ ਤੇ ਧਰਤੀ ਕਾਹਦੇ ਨਾਲ ਬਚਣੀ? ਰੁੱਖ ਲਗਾਓ, ਜੀਵਨ ਬਚਾਓ, ਰੁੱਖ ਹੀ ਸਾਡਾ ਜੀਵਨ ਹੈ। ਸੋ ਇਹ ਅਪੀਲ ਜ਼ਰੂਰ ਨਾਲ ਮੰਨਿਓ। ਇਹ ਬੰਦਾ ਵਿਚਾਰਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ, ਮਤਲਬ ਥੋੜ੍ਹਾ ਭਗਤ ਬੰਦਾ ਹੈ। ਇਹ ਬੰਦਾ ਇੰਨੀਆਂ ਗੱਲਾਂ ਨਹੀਂ ਕਹਿ ਸਕਦਾ ਜਿਹੜੀਆਂ ਗੱਲਾਂ ਅਸੀਂ ਆਪਣੇ ਮਾਧਿਅਮ ਰਾਹੀਂ ਕਹਿ ਰਹੇ ਹਾਂ। ਸੋ ਇਸ ਕਰਕੇ ਮੈਂ ਬੇਨਤੀ ਕਰ ਰਿਹਾ ਵੀ ਜ਼ਰੂਰ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਰੁੱਖ ਲਵਾਓ ਤੇ ਜੀਵਨ ਬਚਾਓ। ਧੰਨਵਾਦ।